ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਚੰਡੀਗੜ੍ਹ ਦੇ ਅਨਾਜ ਭਵਨ ਵਿਖੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕੀਤਾ। ਇਸ ਮੌਕੇ ਉਹਨਾਂ Punjab ਦੇ ਵਿੱਚ ਫ੍ਰੀ ਰਾਸ਼ਨ ਦੀ ਸਕੀਮ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਕੇਂਦਰ ਦੀਆਂ ਹਦਾਇਤਾਂ ਦੇ ਮੁਤਾਬਕ Punjab ਦੇ ਵਿੱਚ ਲਾਭਪਾਤਰੀਆਂ ਦੇ ਲਈ ਈ ਕੇ ਵਾਈ ਸੀ ਕੀਤਾ ਜਾ ਰਿਹਾ ਹੈ। ਪਿਛਲੇ ਲਗਭਗ ਇੱਕ ਸਾਲ ਤੋਂ ਇਹ ਪ੍ਰੋਸੈਸ ਜਾਰੀ ਹੈ ਤੇ ਜ਼ਿਆਦਾਤਰ ਲਾਭਪਾਤਰੀਆਂ ਵੱਲੋਂ ਈ ਕੇ ਵਾਈ ਸੀ ਕਰਵਾ ਲਈ ਗਈ ਹੈ। ਉਹਨਾਂ ਦੱਸਿਆ ਕਿ ਜਿਹੜੇ ਲਾਭਪਾਤਰੀ ਈ ਕੇ ਵਾਈ ਸੀ ਤੋਂ ਵਾਂਝੇ ਨੇ, ਉਹ ਜਲਦ ਹੀ ਇਸ ਪ੍ਰੋਸੈਸ ਨੂੰ ਪੂਰਾ ਕਰ ਲੈਣ। ਕਟਾਰੂਚੱਕ ਨੇ ਕਿਹਾ ਕਿ Punjab ਸਰਕਾਰ ਚਾਹੁੰਦੀ ਹੈ ਕਿ ਕੋਈ ਵੀ ਲਾਭਪਾਤਰੀ ਫ੍ਰੀ ਅਨਾਜ ਦੀ ਸਰਕਾਰੀ ਸਕੀਮ ਤੋਂ ਵਾਂਝਾ ਨਾ ਰਹੇ। Punjab ਸਰਕਾਰ ਇਸ ਦੇ ਲਈ ਲਗਾਤਾਰ ਕਾਰਜਰਤ ਹੈ। ਇਸ ਲਈ ਉਹਨਾਂ ਕਿਹਾ ਕਿ ਜਲਦ ਤੋਂ ਜਲਦ ਰਹਿੰਦੇ ਲਾਭਪਾਤਰੀ ਵੀ ਈ ਕੇ ਵਾਈ ਸੀ ਕਰਵਾਉਣ ਅਤੇ ਜਲਦ ਤੋਂ ਜਲਦ ਫ੍ਰੀ ਰਾਸ਼ਨ ਦੀ ਸੇਵਾ ਜਿਹੜੀ ਹੈ ਉਸ ਨੂੰ ਸੁਨਿਸ਼ਚਿਤ ਕਰਨ ਅਤੇ Punjab ਸਰਕਾਰ ਚਾਹੁੰਦੀ ਹੈ ਕਿ ਇਸ ਦਾ ਲਾਭ ਲਾਭਪਾਤਰੀਆਂ ਨੂੰ ਮਿਲਦਾ ਰਹੇ।
ਅਨਾਜ ਭਵਨ ਦੇ ਅ, ਅੰਦਰ ਅ, ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਅ, ਜਿਹੜਾ ਇਸ਼ੂ ਹੈ ਸਾਰੇ ਦੇਸ਼ ਦੇ ਅੰਦਰ ਅ, ਉਹ ਚੱਲ ਰਿਹਾ, ਉਹਦੇ ਬਾਰੇ ਅ, ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ। ਸੋ ਅ, ਮੇਰੇ ਨਾਲ ਫੂਡ ਸਪਲਾਈ ਦੇ ਸਾਡੇ ਸੈਕਟਰੀ ਅ, ਤਿਵਾੜੀ ਜੀ, ਰਾਹੁਲ ਤਿਵਾੜੀ ਜੀ, ਔਰ ਮੇਰੇ ਖੱਬੇ ਪਾਸੇ ਅ, ਵਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਡਾਇਰੈਕਟਰ ਨੇ। ਸੋ ਤਮਾਮ ਸਾਡੇ ਅਧਿਕਾਰੀ ਸਾਹਿਬਾਨ ਜਿਹੜੇ ਅ, ਅੱਜ ਦੀ ਅ, ਇਸ ਮੀਟਿੰਗ 'ਚ ਆਏ ਆ, ਕਿਉਂਕਿ ਅਸੀਂ ਸਾਰੇ Punjab ਦੇ ਜਿਹੜੇ ਡੀਐਫਐਸਸੀ ਨੇ, ਸਾਡੇ ਡਿਪਟੀ ਡਾਇਰੈਕਟਰ ਨੇ, ਉਹਨਾਂ ਦੇ ਨਾਲ ਵੀਸੀ ਕਰ ਰਹੇ ਹਾਂ ਔਰ ਵੀਸੀ ਕਰਨ ਤੋਂ ਬਾਅਦ ਅ, ਜਿਹੜੀ ਇਹ ਚਰਚਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਇਹ ਆ ਕਿ ਸਮੁੱਚੇ ਦੇਸ਼ ਦੇ ਅੰਦਰ ਅ, ਜਿਹੜੇ ਜਨਤਕ ਵੰਡ ਪ੍ਰਣਾਲੀ ਦੇ ਨਾਲ ਅਧੀਨ ਅ, ਜਿਹੜੇ ਜੁੜੇ ਲਾਭਪਾਤਰੀ ਹੈ, ਉਹਨਾਂ ਲਾਭਪਾਤਰੀਆਂ ਦੀ ਇੱਕ ਤਰ੍ਹਾਂ ਦੀ ਪਹਿਚਾਨ ਕਰਨ ਦੇ ਲਈ, ਉਹਨਾਂ ਦੇ ਨਾਲ ਰਾਬਤਾ ਜੋੜਨ ਦੇ ਲਈ, ਸੰਜੀਵ ਰਿਸ਼ਤਾ ਜੋੜਨ ਦੇ ਲਈ ਅ, ਇੱਕ ਈ ਕੇ ਵਾਈ ਸੀ ਸਾਰੇ ਦੇਸ਼ ਦੇ ਅੰਦਰ ਕੀਤੀ ਜਾ ਰਹੀ ਹੈ। ਸੋ ਉਸ ਕੜੀ ਵਜੋਂ Punjab ਦੇ ਅੰਦਰ ਪਿਛਲੇ ਸਾਲ ਜੂਨ ਤੋਂ ਅਸੀਂ ਇਹ ਈ ਕੇ ਵਾਈ ਸੀ ਆਰੰਭ ਕੀਤੀ ਹੈ ਔਰ ਇਹ ਜੂਨ ਤੋਂ ਆਰੰਭ ਕਰਨ ਤੋਂ ਬਾਅਦ ਅਸੀਂ ਲਗਾਤਾਰ ਅ, ਵੱਖ-ਵੱਖ ਢੰਗਾਂ ਦੇ ਨਾਲ, ਅ, ਚਾਹੇ ਉਹ ਅਖਬਾਰਾਂ 'ਚ ਇਸ਼ਤਿਹਾਰ ਦੇਣ ਦੇ ਅ, ਰੂਪ 'ਚ ਹੋਵੇ, ਮੰਦਰਾਂ ਗੁਰਦੁਆਰਿਆਂ 'ਚੋਂ ਅਨਾਉਂਸਮੈਂਟਾਂ ਕਰਨ ਦੇ ਰੂਪ 'ਚ ਹੋਵੇ ਜਾਂ ਡੀਪੂ ਹੋਲਡਰਾਂ ਦੇ ਰਾਹੀਂ ਇਹਨੂੰ ਮਾਸਸ ਦੇ ਅੰਦਰ ਅ, ਲਿਜਾਣ ਦਾ ਅ, ਢੰਗ ਹੋਵੇ। ਸੋ ਹਰ ਹਰ ਉਹ ਅ, ਢੰਗ ਤਰੀਕਾ ਜਿਹੜਾ ਸਾਡੇ ਲਾਭਪਾਤਰੀਆਂ ਦੇ ਕੋਲ ਈ ਕੇ ਵਾਈ ਸੀ ਕਰਾਉਣ ਦਾ ਜਿਹੜਾ ਸੁਨੇਹਾ ਉਹ ਪਹੁੰਚੇ, ਉਹਦੇ ਲਈ ਲਗਾਤਾਰ ਅ, ਜਿਹੜਾ ਸਾਡਾ ਡਿਪਾਰਟਮੈਂਟ ਉਹ ਵਰਕਿੰਗ 'ਚ ਹੈ, ਲਗਾਤਾਰ ਉਹ ਕੰਮ ਕਰ ਰਿਹਾ। ਸੋ ਅੱਜ ਫਿਰ ਮੈਂ ਅ, ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ, ਕਿਉਂਕਿ ਪਿਛਲੇ ਜਦੋਂ ਜੂਨ 'ਚ ਸ਼ੁਰੂ ਹੋਈ ਹੈ, ਸੋ ਅ, Punjab ਦੇ ਅੰਦਰ ਟੋਟਲ ਸਾਡਾ ਇੱਕ ਕਰੋੜ ਸਤਵੰਜਾ ਲੱਖ ਜਿਹੜੇ ਬੈਨੀਫਿਸ਼ਰ ਨੇ, ਜਿਹੜੇ ਇਹ ਜਿਹੜਾ ਅਨਾਜ ਲੈ ਰਹੇ ਨੇ, ਔਰ ਉਹਨਾਂ ਦੇ ਵਿੱਚੋਂ ਜਿਹੜੀ ਭਾਰਤ ਸਰਕਾਰ ਦੀ ਗਾਈਡਲਾਈਨ ਹੈ ਕਿ ਪੰਜ ਸਾਲ ਤੋਂ ਛੋਟੇ ਬੱਚੇ ਜਿਹੜੇ ਆ ਉਹ ਈ ਕੇ ਵਾਈ ਸੀ ਤੋਂ ਬਾਹਰ ਕੱਢ ਦਿੱਤੇ ਜਾਣ। ਸੋ ਉਹਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਸਾਡੇ ਕੋਲ ਇੱਕ ਕਰੋੜ ਛਪੰਜਾ ਲੱਖ ਪੰਜਾਹ ਹਜ਼ਾਰ ਜਿਹੜੇ ਬੈਨੀਫਿਸ਼ਰ ਬਚਦੇ ਆ, ਜਿਨ੍ਹਾਂ ਵਿੱਚੋਂ ਹੁਣ ਤੱਕ ਅਸੀਂ ਇੱਕ ਕਰੋੜ ਪੱਚੀ ਲੱਖ ਤੇ ਪੰਜਾਹ ਹਜ਼ਾਰ ਜਿਹੜਾ ਈ ਕੇ ਵਾਈ ਸੀ ਕਰ ਚੁੱਕੇ ਆ। ਸੋ ਸਾਡੀ ਕੋਸ਼ਿਸ਼ ਇਹ ਆ ਵੀ ਕੋਈ ਵੀ ਜਿਹੜਾ ਗਰੀਬ ਲੋੜਵੰਦ ਵਿਅਕਤੀ ਆ, ਘੱਟੋ ਘੱਟ ਉਹ ਅਨਾਜ ਤੋਂ ਵਾਂਝਾ ਨਾ ਰਵੇ। ਸੋ ਉਹਦੇ ਲਈ ਅਸੀਂ ਵਾਰ-ਵਾਰ ਯਤਨ ਕੀਤੇ ਆ। ਜਿਸ ਮੈਂ ਦੱਸਿਆ ਵੀ ਜੂਨ ਤੋਂ ਇਹ ਸ਼ੁਰੂ ਹੋਇਆ, ਜੂਨ ਤੋਂ ਬਾਅਦ ਇਕੱਤੀ ਮਾਰਚ ਜਿਹੜਾ ਸਾਡੀ ਡੇਟ ਸੀਗੀ ਪੱਚੀ ਦੀ, ਔਰ ਇਕੱਤੀ ਮਾਰਚ ਤੋਂ ਬਾਅਦ ਤੀਹ ਅਪ੍ਰੈਲ ਉਹ ਚ ਵਾਧਾ ਕੀਤਾ, ਫਿਰ ਇਹ ਡੇਟ ਤੀਹ ਜੂਨ ਤੱਕ ਵਧਾਈ ਆ, ਸੋ ਸੱਤ ਜੁਲਾਈ ਤੱਕ। ਸੋ ਹੁਣ ਅਸੀਂ ਭਾਰਤ ਸਰਕਾਰ ਨੂੰ ਫਿਰ ਇੱਕ ਬੇਨਤੀ ਕੀਤੀ ਆ ਕਿ ਇਹਨੂੰ ਇਕੱਤੀ ਅਗਸਤ ਤੱਕ ਜਿਹੜਾ ਆ ਉਹ ਡੇਟ ਨੂੰ ਵਧਾਇਆ ਜਾਵੇ, ਤਾਂ ਜੋ ਕੋਈ ਵੀ ਲਾਭਪਾਤਰੀ ਜਿਹੜਾ ਆ ਉਹ ਈ ਕੇ ਵਾਈ ਸੀ ਤੋਂ ਨਾ ਰਵੇ। ਸੋ ਸਾਡੀ ਸਭ ਨੂੰ ਬੇਨਤੀ ਆ ਕਿ ਡੀਪੂ ਤੇ ਜਾ ਕੇ ਜਾਂ ਉਹ ਆਪਣੇ ਘਰ ਵੀ ਕਰ ਸਕਦੇ ਆ, ਆਪਣੇ ਮੋਬਾਈਲ ਦੇ ਉੱਤੇ ਜਿਹੜੀ ਐਪ ਅਸੀਂ ਈ ਕੇ ਵਾਈ ਸੀ ਦੀ ਸਾਂਝੀ ਕੀਤੀ ਆ ਉਹਦੇ ਰਾਹੀਂ ਆਪਣਾ ਈ ਕੇ ਵਾਈ ਸੀ ਕਰਾਉਣ। ਸੋ ਜਿਹੜੇ ਇਹ ਤੀਹ ਲੱਖ ਬੈਨੀਫਿਸ਼ਰ Punjab ਦੇ ਅੰਦਰ ਰਹਿ ਗਏ ਆ, ਇਹ ਕਿਹੜੇ ਬੈਨੀਫਿਸ਼ਰ ਨੇ, ਇਹਨਾਂ ਵਿੱਚੋਂ ਕਿੰਨਿਆਂ ਦੀ, ਕਈਆਂ ਦੀ ਡੈਥ ਵੀ ਹੋ ਸਕਦੀ ਆ, ਇਹਨਾਂ ਵਿੱਚੋਂ ਕਈ ਬਾਹਰ ਵੀ ਗਏ ਹੋ ਸਕਦੇ ਆ, ਇਹਨਾਂ ਵਿੱਚੋਂ ਕਈ ਮਾਈਗ੍ਰੇਟ ਵੀ ਕਰ ਗਏ ਹੋ ਸਕਦੇ ਆ, ਜਾਂ ਇਹਨਾਂ ਵਿੱਚ ਕੁਝ ਐਸੇ ਵੀ ਹੋ ਸਕਦੇ ਆ ਜਿਨ੍ਹਾਂ ਨੂੰ ਲੋੜ ਨਹੀਂ ਹੈ। ਪਰ ਅਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਕੋਈ ਵੀ ਬੰਦਾ, ਕੋਈ ਵੀ ਸਾਡਾ ਲਾਭਪਾਤਰੀ ਜਿਹੜਾ ਆ ਉਹ ਡੀਪੂ ਦੇ ਉੱਤੇ ਆ ਕੇ ਆਪਣਾ ਜਿਹੜਾ ਈ ਕੇ ਵਾਈ ਸੀ ਕਰਾਵੇ, ਆਪਣਾ ਅੰਗੂਠਾ ਲਾਵੇ ਤੇ ਆਪਣਾ ਅਨਾਜ ਉਹ ਲੈ ਲਵੇ। ਸੋ ਜਿੰਨੇ ਲੋਕਾਂ ਨੇ ਈ ਕੇ ਵਾਈ ਸੀ ਕਰਾ ਲਈ ਹੈ ਉਹਨਾਂ ਦੀ ਕਣਕ ਜਿਹੜੀ ਹੈ ਐਲੋਕੇਟ ਕਰ ਦਿੱਤੀ ਗਈ ਹੈ। ਬਾਕੀ ਜਿਹੜੇ ਰਹਿ ਗਏ ਨੇ, ਜਦੋਂ ਉਹ ਡੀਪੂ ਤੇ ਆ ਜਾਣਗੇ, ਈ ਕੇ ਈ ਕੇ ਵਾਈ ਸੀ ਕਰਾ ਲੈਣਗੇ, ਨਾਲ ਦੀ ਨਾਲ ਉਹਨਾਂ ਨੂੰ ਵੀ ਕਣਕ ਦਿੱਤੀ ਜਾਵੇਗੀ। ਕਿਸੇ ਵੀ ਯੋਗ ਵਿਅਕਤੀ ਨੂੰ, ਕਿਸੇ ਵੀ ਲੋੜਵੰਦ ਪਰਿਵਾਰ ਦੀ ਜਿਹੜੀ ਆ ਉਹ ਕਣਕ ਨਹੀਂ ਕੱਟੀ ਜਾਊਗੀ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸਪੈਸ਼ਲ ਪੰਜਾਬੀਆਂ ਨੂੰ ਜਾਂ ਬੈਨੀਫਿਸ਼ਰ ਜਿੰਨੇ ਵੀ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਵੀ ਆਪਣਾ ਈ ਕੇ ਵਾਈ ਸੀ ਕਰਾਓ। ਸੋ ਮੁੱਖ ਤੌਰ ਤੇ ਅੱਜ Punjab ਦੇ ਫੂਡ ਸਪਲਾਈ ਦੇ ਨਾਲ ਜੁੜੇ ਜਿਹੜੇ ਸਾਡੇ ਕਾਰਡ ਹੋਲਡਰ ਨੇ, ਉਹਨਾਂ ਨੂੰ ਹੰਬਲ ਰਿਕੁਐਸਟ ਹੈ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਰਹਿ ਗਏ ਨੇ ਉਹ ਡੀਪੂਆਂ ਤੋਂ ਆ ਕੇ, ਕਿਉਂਕਿ ਸਾਡਾ ਜਿਹੜਾ ਤਿੰਨ ਮਹੀਨਿਆਂ ਦਾ ਸਰਕਲ ਕਣਕ ਵੰਡਣ ਦਾ ਸ਼ੁਰੂ ਹੋ ਰਿਹਾ, ਉਹ ਕਰਾਉਣ। ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਲਾਭਪਾਤਰੀ ਜਿਹੜਾ ਸਾਡਾ ਯੋਗ ਲਾਭਪਾਤਰੀ ਹੈ ਉਹ ਅਨਾਜ ਤੋਂ ਵਾਂਝਾ ਨਾ ਰਹੇ।
ਉਧਰ ਸੂਬੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਨਸ਼ੇ ਨੂੰ ਖਤਮ ਕਰਨ ਦੀ ਮੁਹਿੰਮ ਲਗਾਤਾਰ ਜਾਰੀ ਹੈ। ਇਸ ਦੇ ਨਾਲ ਨਾਲ Punjab ਪੁਲਿਸ ਦੇ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਵਿਖੇ ਤਾਜ਼ਾ ਕਾਰਵਾਈ ਕੀਤੀ ਗਈ ਹੈ, ਜਿੱਥੇ ਨਸ਼ੇ ਦੇ ਸੁਦਾਗਰਾਂ ਵੱਲੋਂ ਬਣਾਈ ਗਈ ਪ੍ਰਾਪਰਟੀ ਨੂੰ ਢਹਿ ਢੇਰੀ ਕੀਤਾ ਗਿਆ। ਪੀਲਾ ਪੰਜਾ ਇੱਕ ਵਾਰ ਫਿਰ ਤੋਂ ਚੱਲਦਾ ਹੋਇਆ ਦਿਖਾਈ ਦੇ ਰਿਹਾ। ਸੋ ਮੁਕਤਸਰ ਸਾਹਿਬ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਥਾਨਕ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਨਸ਼ੇ ਦੇ ਸੁਦਾਗਰਾਂ ਦੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਈ ਗਈ ਇਹ ਪ੍ਰਾਪਰਟੀ ਢਹਿ ਢੇਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ, ਸੂਬੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਲਗਾਤਾਰ ਇੱਕ ਸੌ ਅਠਾਈਵਾਂ ਦਿਨ ਹੈ ਤੇ Punjab ਪੁਲਿਸ ਨੇ ਇੱਕ ਸੌ ਦਸ ਨਸ਼ਾ ਤਸਕਰਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਤਿੰਨ ਦਸ਼ਮਲਵ ਅੱਠ ਕਿਲੋਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਪੰਜ ਕਿਲੋਗ੍ਰਾਮ ਅਫੀਮ, ਨੌ ਸੌ ਇੱਕ ਕਿਲੋਗ੍ਰਾਮ ਭੁੱਕੀ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਹੀ ਇੱਕ ਸੌ ਅਠਾਈ ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕੁੱਲ ਨਸ਼ਾ ਤਸਕਰਾਂ ਦੀ ਗਿਣਤੀ ਵੀਹ ਹਜ਼ਾਰ ਅੱਠ ਸੌ ਅਠੱਤਰ ਹੋ ਗਈ ਹੈ। ਸੋ ਸੂਬਾ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ ਤੇ ਲਗਾਤਾਰ ਨਸ਼ੇ ਦੇ ਸੁਦਾਗਰਾਂ ਦੀਆਂ ਇਲੀਗਲ ਪ੍ਰਾਪਰਟੀਆਂ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਤਸਵੀਰਾਂ ਦੇ ਵਿੱਚ ਵੀ ਕਾਰਵਾਈ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਜਿੱਥੇ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਨੇ, ਮੁਕਤਸਰ ਸਾਹਿਬ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਸੋ Punjab ਦੇ ਡੀਜੀਪੀ ਗੌਰਵ ਯਾਦਵ ਦੇ ਨਿਰਦੇਸ਼ਾਂ ਦੇ ਉੱਤੇ Punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ Punjab ਪੁਲਿਸ ਦੇ ਵੱਲੋਂ ਨਸ਼ੇ ਦੇ ਸੁਦਾਗਰਾਂ ਦੇ ਜਿੱਥੇ ਗੈਰ ਕਾਨੂੰਨੀ ਘਰ ਢਹਿ ਢੇਰੀ ਕੀਤੇ ਜਾ ਰਹੇ ਨੇ, ਉੱਥੇ ਹੀ ਲਗਾਤਾਰ ਗ੍ਰਿਫਤਾਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਹੁਣ ਤੱਕ ਵੀਹ ਹਜ਼ਾਰ ਅੱਠ ਸੌ ਅਠੱਤਰ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ। ਸੋ ਇਸ ਮਾਮਲੇ ਦੇ ਵਿੱਚ Punjab ਪੁਲਿਸ ਲਗਾਤਾਰ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ।
Punjab ਸਰਕਾਰ ਵੱਲੋਂ ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲਗਭਗ ਚਾਰ ਮਹੀਨੇ ਤੋਂ ਲਗਾਤਾਰ ਚੱਲ ਰਹੀ ਹੈਗੀ ਹੈ, ਉਸ ਦੀ ਲਗਾਤਾਰਤਾ ਤੇ ਅੱਜ ਇੱਕ ਜੋ ਹਾਰਡਨ ਡਰੱਗ ਪੈਡਲਰ ਦੀ ਇੱਕ ਜੋ ਪ੍ਰਾਪਰਟੀ ਹੈਗੀ ਹੈ, ਜੋ proceed of sale of drugs ਦੀ ਸੀਗੀ, ਇਸ ਤੇ multiple F I R register ਕੀਤੀ ਗਈ।
ਉਧਰ BJP Punjab ਦੇ ਵਿੱਚ ਵੱਡੀ ਖਬਰ ਸਾਹਮਣੇ ਆਈ ਹੈ। ਭਾਰਤੀ ਜਨਤਾ ਪਾਰਟੀ ਨੇ ਅਸ਼ਵਨੀ ਸ਼ਰਮਾ ਨੂੰ Punjab ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਹੈ। ਇਸ ਸੰਬੰਧੀ ਪਾਰਟੀ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਹੀ ਸੁਨੀਲ ਜਾਖੜ ਵੀ ਪ੍ਰਧਾਨ ਦੇ ਅਹੁਦੇ ਦੀ ਜ਼ਿੰਮੇਵਾਰੀ ਸੰਭਾਲ ਲਏ ਨੇ। ਇਸ ਤੋਂ ਇਲਾਵਾ ਅਸ਼ਵਨੀ ਸ਼ਰਮਾ ਨੂੰ ਹੁਣ ਕਾਰਜਕਾਰੀ ਪ੍ਰਧਾਨ ਹੈ ਜਿਹੜਾ ਉਹ ਥਾਪਿਆ ਗਿਆ ਹੈ। Punjab ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਨੇ। ਅਜਿਹੀ ਸਥਿਤੀ ਦੇ ਵਿੱਚ BJP ਵੱਲੋਂ ਸੰਗਠਨ ਨੂੰ ਮਜ਼ਬੂਤ ਕਰਨ ਵੱਲ ਕਦਮ ਚੁੱਕੇ ਜਾ ਰਹੇ ਨੇ। ਜਿਵੇਂ ਕਿ ਅਸ਼ਵਨੀ ਸ਼ਰਮਾ ਨੂੰ ਨਿਯੁਕਤ ਕੀਤਾ ਗਿਆ ਤੇ ਸਪਸ਼ਟ ਹੈ ਕਿ ਜਾਖੜ ਪਹਿਲਾਂ ਵਾਂਗੂ ਅਹੁਦੇ ਤੇ ਰਹਿਣਗੇ ਅਤੇ ਅਸ਼ਵਨੀ ਸ਼ਰਮਾ ਉਹਨਾਂ ਦੇ ਸਹਿਯੋਗੀ ਵਜੋਂ ਕੰਮ ਕਰਨਗੇ। ਅਸ਼ਵਨੀ ਸ਼ਰਮਾ ਸਤਾਰਾਂ ਜਨਵਰੀ ਦੋ ਹਜ਼ਾਰ ਵੀਹ ਤੋਂ ਚਾਰ ਜੁਲਾਈ ਦੋ ਹਜ਼ਾਰ ਤੇਈ ਤੱਕ Punjab BJP ਦੇ ਮੁਖੀ ਸਨ। ਉਹਨਾਂ ਦੀ ਅਗਵਾਈ ਦੇ ਵਿੱਚ akali dal ਦੇ ਨਾਲ ਗੱਠਜੋੜ ਟੁੱਟਣ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਗਈਆਂ ਅਤੇ ਪਾਰਟੀ ਦੋ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਵੀ ਰਹੀ ਹੈ। ਸੋ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਅਤੇ ਰਵਨੀਤ ਸਿੰਘ ਬਿੱਟੂ ਵੱਲੋਂ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕਰਨ ਦੇ ਉੱਤੇ ਮੁਬਾਰਕਬਾਦ ਵੀ ਦਿੱਤੀ ਗਈ ਹੈ।
ਦੇਖੋ, ਮੈਂ ਸਭ ਤੋਂ ਪਹਿਲਾਂ ਸਾਡੀ B J P party high command Shri Narendra Modi ji, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਮਿਤ ਸ਼ਾਹ ਜੀ ਤੇ ਸਾਡੇ ਪਾਰਟੀ ਦੇ ਪ੍ਰੈਜ਼ੀਡੈਂਟ ਨੱਡਾ ਜੀ, ਉਦੋਂ ਬਾਅਦ ਬੀ ਐਲ ਸੰਤੋਸ਼ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਬਹੁਤ ਹੀ ਪੁਰਾਣੇ ਲੰਬੇ ਚਿਰ ਤੋਂ BJP ਦੀ ਤੇ ਲੋਕਾਂ ਦੀ ਸੇਵਾ ਕਰ ਰਹੇ ਅੱਜ ਵੀ ਸਾਡੇ ਮੌਜੂਦਾ ਐਮਐਲਏ ਨੇ ਸ਼੍ਰੀ ਅਸ਼ਵਨੀ ਸ਼ਰਮਾ ਜੀ, ਜਿਨ੍ਹਾਂ ਨੂੰ ਵਰਕਿੰਗ ਪ੍ਰਧਾਨ ਆ ਜਿਹੜਾ ਉਹ BJP ਨੇ ਅੱਜ Punjab ਦਾ ਬਣਾਇਆ। ਮੈਂ ਸਮਝਦਾ ਬਹੁਤ ਵੱਡਾ ਫੈਸਲਾ, ਬਹੁਤ ਵਧੀਆ ਫੈਸਲਾ ਤੇ ਸਾਰੇ ਇਕੱਠੇ ਰਲ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਮਜ਼ਬੂਤੀ ਨਾਲ BJP Punjab ਦੇ ਵਿੱਚ ਕੰਮ ਕਰੇਗੀ। ਤੇ ਮੈਂ ਸਮਝਦਾ ਇਹ ਇੰਡੀਕੇਸ਼ਨ ਵੀ ਆ ਵੀ BJP ਆ ਜਿਹੜੀ ਉਹ Punjab ਨੂੰ ਬੜਾ ਸੀਰੀਅਸਲੀ ਲੈ ਰਹੀ ਆ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਇਹ ਲਾਮਬੰਦੀ ਕੀਤੀ ਜਾ ਰਹੀ ਆ, ਇਹ ਕਮਰ ਕਸੇ ਕਸੇ ਜਾ ਰਹੇ ਆ। ਤੇ ਬਹੁਤ ਵਿਸ਼ਵਾਸ ਨਾਲ ਮੈਂ ਇਹ ਗੱਲ BJP ਦੇ ਸਾਰੇ ਹੀ ਵਰਕਰਾਂ ਨੂੰ ਤੇ Punjab ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇੱਕ ਨਵੀਂ ਜਿਹੜੀ ਸ਼ੁਰੂਆਤ ਉਹ ਸਤਾਈ ਦੀ ਆਪਾਂ ਹਰ ਸ਼ਹਿਰ ਪਿੰਡ-ਪਿੰਡ ਜਾ ਕੇ ਆਪਾਂ ਕਰਨੀ ਆ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਦੀ ਲੋੜ ਆ। ਜੇ ਡਬਲ ਇੰਜਨ ਦੀ ਸਰਕਾਰ ਸਤਾਈ ਚ ਲਿਆ ਕੇ ਆਪਾਂ ਇੱਕ ਦੁਬਾਰਾ Punjab ਆਪਣਾ ਜਿਹੜਾ ਰੰਗਲਾ Punjab, ਗਿੱਧਿਆਂ ਭੰਗੜਿਆਂ ਦਾ Punjab, ਸੁੱਖ ਸ਼ਾਂਤੀ ਦਾ Punjab ਬਣਾਉਣਾ, ਉਹਦੇ ਵੱਲ ਨੂੰ ਚੱਲੀਏ। ਤੇ ਮੈਂ ਸਾਰੇ BJP ਦੇ ਵਰਕਰਾਂ ਨੂੰ ਤੇ ਸਾਰੀ BJP ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ। ਧੰਨਵਾਦ।
ਤੇ ਉਧਰ ਜੱਗੂ ਭਗਵਾਨਪੁਰੀਆ ਦੀ ਭਰਜਾਈ ਲਵਜੀਤ ਕੌਰ ਨੂੰ ਸੋਮਵਾਰ ਦੇਰ ਰਾਤ Punjab ਦੇ ਅੰਮ੍ਰਿਤਸਰ ਸਥਿਤ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ। ਲਵਜੀਤ ਕੌਰ ਆਸਟ੍ਰੇਲੀਆ ਜਾਣ ਦੇ ਲਈ ਹਵਾਈ ਅੱਡੇ ਤੇ ਪਹੁੰਚੀ ਸੀ। ਉਸ ਵਿਰੁੱਧ ਜਾਰੀ ਲੁੱਕਆਊਟ ਸਰਕੂਲਰ ਕਾਰਨ ਉਸ ਨੂੰ ਹਵਾਈ ਅੱਡੇ ਤੇ ਹੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਲਵਜੀਤ ਕੌਰ ਨੂੰ ਬਟਾਲਾ ਵਿੱਚ ਮਾਰੇ ਗਏ ਗੋਰਾ ਬਰਿਆਰ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦੇ ਮੁਤਾਬਿਕ ਲਵਜੀਤ ਕੌਰ ਪਤਨੀ ਮਨਦੀਪ ਸਿੰਘ ਵਿਰੁੱਧ ਛੱਬੀ ਮਈ ਦੋ ਹਜ਼ਾਰ ਪੱਚੀ ਨੂੰ ਥਾਣਾ ਘੁੰਮਣ ਬਟਾਲਾ ਵਿਖੇ ਦਰਜ ਐਫ ਆਈ ਆਰ ਦੀਆਂ ਗੰਭੀਰ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ ਸੀ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਲੁੱਕਆਊਟ ਨੋਟਿਸ ਵੀ ਜਾਰੀ ਕੀਤਾ ਸੀ ਤਾਂ ਜੋ ਉਹ ਦੇਸ਼ ਛੱਡ ਕੇ ਨਾ ਭੱਜ ਸਕੇ। ਲਵਜੀਤ ਹਾਲ ਹੀ ਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਂ ਦੇ ਕਤਲ ਤੋਂ ਬਾਅਦ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ ਭਾਰਤ ਆਈ ਸੀ। ਸੋ ਸੁਰੱਖਿਆ ਏਜੰਸੀਆਂ ਨੇ ਰਾਤੋਂ ਰਾਤ ਲਵਜੀਤ ਕੌਰ ਤੋਂ ਪੁੱਛਗਿੱਛ ਕੀਤੀ ਹੈ ਅਤੇ ਉਸ ਨੂੰ ਬਟਾਲਾ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਸੋ ਹੁਣ ਬਟਾਲਾ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਹੁਣ ਨਜ਼ਰ ਪਾਉਂਦੇ ਹਾਂ ਮਾਨਸੂਨ ਅਤੇ ਮੌਸਮ ਤੇ। ਉੱਤਰ ਭਾਰਤ ਦੇ ਵਿੱਚ ਮਾਨਸੂਨ ਦੀ ਬਰਸਾਤ ਲਗਾਤਾਰ ਜਾਰੀ ਹੈ। ਕਈ ਸੂਬਿਆਂ ਦੇ ਵਿੱਚ ਲਗਾਤਾਰ ਭਾਰੀ ਬਰਸਾਤ ਦੇਖਣ ਨੂੰ ਮਿਲ ਰਹੀ ਹੈ। ਖਾਸ ਤੌਰ ਤੇ Punjab, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਗਲੇ ਤਿੰਨ ਦਿਨ ਭਾਰੀ ਬਰਸਾਤ ਦਾ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਅੱਜ ਦੀ ਗੱਲ ਕਰੀਏ ਤਾਂ ਅੱਜ ਵੀ Punjab ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਦਿੱਲੀ ਐਨਸੀਆਰ ਖੇਤਰ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਝਾਰਖੰਡ, ਮੱਧ ਪ੍ਰਦੇਸ਼, ਦੱਖਣੀ ਛੱਤੀਸਗੜ੍ਹ ਵਿੱਚ ਭਾਰੀ ਬਰਸਾਤ ਦੀ ਭਵਿੱਖਬਾਣੀ ਕੀਤੀ ਹੈ। ਬਾਰਾਂ ਜੁਲਾਈ ਤੱਕ ਦੇਸ਼ ਭਰ ਦੇ ਵਿੱਚ ਭਾਰੀ ਬਰਸਾਤ ਹੋਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਬੰਗਾਲ ਦੀ ਖਾੜੀ ਤੋਂ ਉੱਠਣ ਵਾਲੇ ਚੱਕਰਵਾਤੀ ਸਰਕੂਲੇਸ਼ਨ ਕਾਰਨ ਝਾਰਖੰਡ, ਛੱਤੀਸਗੜ੍ਹ ਤੇ ਮਹਾਰਾਸ਼ਟਰ ਤੱਕ ਇਹ ਪਹੁੰਚ ਚੁੱਕਾ ਹੈ ਤੇ ਉੱਤਰ ਭਾਰਤ ਦੇ ਵਿੱਚ, ਮੱਧ ਭਾਰਤ ਦੇ ਵਿੱਚ ਵੀ ਵਿਆਪਕ ਪੱਧਰ ਤੇ ਬਰਸਾਤ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਇਸ ਦੇ ਨਾਲ ਹੀ ਅਰਬ ਸਾਗਰ ਤੋਂ ਪੈਂਹਠ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਵੀ ਆ ਰਹੀਆਂ ਨੇ, ਜੋ ਕਿ ਇੱਕ ਮੌਸਮੀ ਪ੍ਰਣਾਲੀ ਬਣਾ ਰਹੀਆਂ ਨੇ, ਜਿਸ ਕਾਰਨ ਮੌਸਮ ਵਿਭਾਗ ਨੇ ਕਿਹਾ ਕਿ ਪੱਛਮੀ ਬੰਗਾਲ ਦੇ ਗੰਗਾ ਦੇ ਮੈਦਾਨਾਂ ਦੇ ਵਿੱਚ ਘੱਟ ਦਬਾਅ ਵਾਲਾ ਖੇਤਰ ਬਣਿਆ ਹੈ ਅਤੇ ਝਾਰਖੰਡ, ਦੱਖਣੀ ਛੱਤੀਸਗੜ੍ਹ ਵੱਲ ਇਹ ਲਗਾਤਾਰ ਵਧੇਗਾ, ਜਿਸ ਦੇ ਕਾਰਨ ਉੱਤਰ ਭਾਰਤ ਤੋਂ ਲੈ ਕੇ ਮੱਧ ਭਾਰਤ ਦੇ ਵਿੱਚ ਵਿਆਪਕ ਪੱਧਰ ਤੇ ਬਰਸਾਤ ਹੋਵੇਗੀ। ਸੋ ਇਹਨਾਂ ਸੂਬਿਆਂ ਦੇ ਵਿੱਚ ਭਾਰੀ ਬਰਸਾਤ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਨੇ ਕਿਹਾ ਹੈ ਕਿ ਇਸ ਪ੍ਰਣਾਲੀ ਨਾਲ ਜੁੜੀਆਂ ਚੱਕਰਵਾਤੀ ਸਰਕੂਲੇਸ਼ਨ ਪੱਛਮੀ ਬੰਗਾਲ, ਝਾਰਖੰਡ ਆਸ-ਪਾਸ ਦੇ ਖੇਤਰਾਂ ਨੂੰ ਕਵਰ ਕਰ ਰਿਹਾ ਹੈ, ਜਿਸ ਕਾਰਨ ਪੂਰੇ ਉੱਤਰ ਭਾਰਤ ਤੋਂ ਲੈ ਕੇ ਮੱਧ ਪ੍ਰਦੇਸ਼ ਤੱਕ ਇਹ ਸਰਕੂਲੇਸ਼ਨ ਫੈਲੀ ਹੈ ਅਤੇ ਇੱਥੇ ਭਾਰੀ ਤੋਂ ਬਹੁਤ ਭਾਰੀ ਬਰਸਾਤ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।